ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਟਿੱਬਾ। ਇਹ ਪਿੰਡ ਪੈ ਜਾਂਦਾ ਸਾਹਨੇਵਾਲ ਤੋਂ ਨੇੜੇ, ਨਹਿਰ ਦੇ ਕੋਲੇ ਪਿੰਡ ਪੈ ਜਾਂਦਾ ਹੈ। ਤੇ ਇਸ ਪਿੰਡ ਵਿੱਚ ਕਹਿੰਦੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ। ਤੇ ਹੋਰ ਗੁਰੂ ਸਿੰਘ ਮਹਾਰਾਜ ਜੀ ਨੇ ਇੱਥੇ ਇੱਥੇ ਕੀ ਪ੍ਰਗਟ ਕੀਤਾ ਸੀਗਾ ਤੇ ਇੱਥੇ ਕਿਹੜੇ ਕਿਹੜੇ ਦਿਨ ਮਨਾਏ ਜਾਂਦੇ ਨੇ, ਇਸ ਬਾਰੇ ਸਾਨੂੰ ਜਾਣਕਾਰੀ ਇੱਥੇ ਮੀਤ ਗ੍ਰੰਥੀ ਤੇ ਇੱਥੋਂ ਦੇ ਇੱਕ ਸੰਗਤ ਵਿੱਚੋਂ ਦਰਸ਼ਨ ਸਿੰਘ ਜੀ ਨੇ ਦਿੱਤੀ ਸੀ। ਆਓ ਹੁਣ ਦਰਸ਼ਨ ਕਰਦੇ ਹਾਂ ਗੁਰੂ ਸਾਹਿਬ ਮਹਾਰਾਜ ਜੀ ਦੇ। ਆਓ ਦਰਸ਼ਨ ਕਰੀਏ ਗੁਰੂ ਘਰ ਦੇ।
ਸਿੰਘ ਜੀ, ਤੁਸੀਂ ਮੈਨੂੰ ਦੱਸੋ, ਤੁਸੀਂ ਗੁਰੂ ਘਰ ਦਰਸ਼ਨ ਕਰਨ ਕਿ ਰੋਜ਼ ਆਉਂਦੇ ਹੋ ਕਿ ਕਦੇ ਕਦੇ ਆਉਂਦੇ ਹੋ?
ਤਕਰੀਬਨ ਹਫ਼ਤੇ ਬਾਅਦ ਆਉਣਾ ਤੇ ਪੂਰਨਮਾਸ਼ੀ ਦਾ ਪੱਕੇ ਆਉਣੇ ਆ।
ਪੂਰਨਮਾਸ਼ੀ ਨੂੰ ਪੱਕੇ ਆਉਂਦੇ ਹੋ?
ਹਾਂਜੀ।
ਪੂਰਨਮਾਸ਼ੀ ਨੂੰ ਆਉਣਾ ਕਿ ਇੱਥੇ ਮਨਾਈ ਜਾਂਦੀ ਆ?
ਪੂਰਨਮਾਸ਼ੀ ਇੱਥੇ ਮਨਾਈ ਜਾਂਦੀ ਆ, ਕੀਰਤਨ ਹੁੰਦੇ ਨੇ, ਕਥਾਵਾਚਕ ਹੁੰਦੇ ਨੇ, ਢਾਡੀ ਰਾਗੀ ਆਉਂਦੇ ਨੇ, ਕਿਉਂਕਿ ਇਹ ਸਾਡੇ ਆਲੇ ਦੁਆਲੇ ਜਿੰਨੇ ਪਿੰਡ ਨੇ, 12 ਪਿੰਡ ਨੇ, ਜਨਵਰੀ ਤੋਂ ਲੈ ਕੇ ਦਸੰਬਰ ਤੱਕ ਅਸੀਂ 12 ਪੂਰਨਮਾਸ਼ੀਆਂ ਮਨਾਉਂਦੇ ਆ ਤੇ ਹਰੇਕ ਪਿੰਡ ਦੀ ਵੱਖਰੀ ਵੱਖਰੀ ਪੂਰਨਮਾਸ਼ੀ ਹੁੰਦੀ ਆ, ਉਹਦਾ ਹੀ ਸਾਰਾ ਖਰਚਾ ਪਿੰਡ ਦਾ ਹੁੰਦਾ।
ਅੱਛਾ, ਜੇ ਸਾਲ ਵਿੱਚ ਜਿਹੜੀ 12 ਪੂਰਨਮਾਸ਼ੀਆਂ ਆਉਂਦੀਆਂ ਨੇ, ਅਲੱਗ-ਅਲੱਗ ਪਿੰਡ ਦੀ ਅਲੱਗ-ਅਲੱਗ, ਹਰੇਕ ਅਲੱਗ ਜ਼ਿੰਮੇਵਾਰੀ ਹੁੰਦੀ ਹੈ ਹਰ ਪੂਰਨਮਾਸ਼ੀ ਨੂੰ।
ਹਾਂਜੀ, ਬਿਲਕੁਲ ਬਿਲਕੁਲ, ਅਲੱਗ-ਅਲੱਗ।
ਅਲੱਗ-ਅਲੱਗ ਜ਼ਿੰਮੇਵਾਰੀ ਹੈ।
ਹਾਂਜੀ।
ਤੇ ਹੋਰ ਇੱਥੇ ਹੋਰ ਕਿਹੜੇ ਕਿਹੜੇ ਤਿਉਹਾਰ ਮਨਾਏ ਜਾਂਦੇ ਜਾਂ ਕਿਹੜੇ ਕਿਹੜੇ ਗੁਰਪੁਰਬ ਮਨਾਏ ਜਾਂਦੇ ਇੱਥੇ ਜੀ?
ਬਾਕੀ ਤਾਂ ਤਕਰੀਬਨ ਜਿਵੇਂ ਆਮ ਗੁਰਦੁਆਰਿਆਂ 'ਚ ਰੂਟੀਨ 'ਚ ਜਿੰਨੇ ਗੁਰਪੁਰਬ ਨੇ ਇਹ ਮਨਾਏ ਜਾਂਦੇ ਨੇ, ਪਰ ਮੇਨ ਜਿਹੜੀ ਆ ਉਹ ਪੂਰਨਮਾਸ਼ੀ ਲੱਗਦੀ ਹੈ ਜੀ ਇੱਥੇ।
ਪੂਰਨਮਾਸ਼ੀ
ਹਾਂ ਜੀ, ਇੱਥੇ ਪੂਰਾ ਮੇਲਾ ਭਰਦਾ ਇੱਕ ਕਿਸਮ ਦਾ, ਜੋੜ ਮੇਲਾ, ਮੇਲਾ ਲਾ ਲਓ ਜਿਵੇਂ ਹੁਣ ਜਿਵੇਂ ਇਹ ਆ।
ਜੇ ਆਪਾਂ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਨਗਰ ਕੀਰਤਨ ਇਹ ਕਿਹੜੇ ਗੁਰੂ ਦਾ ਮਨਾਇਆ ਜਾਂਦਾ ਹੈ ਜੀ?
ਹਾਂਜੀ,
ਕਿਹੜੇ ਜਨਮ ਗੁਰਪੁਰਬ ਨੂੰ ਨਗਰ ਕੀਰਤਨ?
ਦਸਵੇਂ ਪਾਤਸ਼ਾਹ ਦੇ ਮਨਾਇਆ ਜਾਂਦਾ ਜੀ। ਇੱਕ ਇੱਕ ਜਦੋਂ ਵੀ ਇਹਨੇ ਮਿਸ ਲੈਣਗੇ ਪਿੰਡ ਵਾਲੇ ਵੀ ਕਦੋਂ ਮਨਾਉਣਾ, ਇਹ ਮਨਾ ਲੈਂਦੇ ਨੇ। ਤਕਰੀਬਨ ਨਗਰ ਕੀਰਤਨ 12 ਪਿੰਡਾਂ 'ਚ ਜਾਂਦਾ ਜੀ ਨਗਰ ਕੀਰਤਨ ਇਹ।
ਅੱਛਾ, ਨਹੀਂ।
ਉਹਨਾਂ ਜਿੰਨੇ ਮਨਾਉਂਦੇ ਨੇ ਪੂਰਨਮਾਸ਼ੀ, ਹਰੇਕ ਪਿੰਡ ਵੱਖਰੀ ਵੱਖਰੀ, ਉਹਨਾਂ ਪਿੰਡਾਂ 'ਚ ਨਗਰ ਕੀਰਤਨ ਜਾਂਦਾ ਜੀ।
ਹਰ ਇਹ ਜਿਹੜੇ 12 ਪਿੰਡਾਂ 'ਚ ਨਗਰ ਕੀਰਤਨ ਨਿਕਲਣਾ ਇਹਨਾਂ ਦਾ ਸਾਲ ਬਾਅਦ।
ਸਾਲ ਬਾਅਦ। ਹਾਂਜੀ, ਹਾਂਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ।
ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Inderpalsingh Pamali, Be Positive punjabi channel ਤੋਂ। ਅੱਜ ਪਹੁੰਚੇ ਆਪਾਂ ਪਿੰਡ ਟਿੱਬਾ। ਪਿੰਡ ਟਿੱਬੇ ਗੁਰਦੁਆਰਾ ਸੋਮਸਰ ਹੈ। ਇਹ ਵੀ ਧਰਤੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਧਰਤੀ ਹੈ। ਬਾਕੀ ਇਹਦਾ ਪੂਰਾ ਇਤਿਹਾਸ ਸਾਡੇ ਨਾਲ ਸਿੰਘ ਜੁੜੇ ਹੋਏ ਨੇ, ਗੁਰਪ੍ਰੀਤ ਸਿੰਘ ਜੀ ਨਾਲ ਹੋਰ ਸਿੰਘ ਨੇ, ਇਹਨਾਂ ਤੋਂ ਆਪਾਂ ਪੂਰਾ ਇਤਿਹਾਸ ਜਾਣਾਂਗੇ ਕਿ ਇੱਥੇ ਪੂਰਾ ਇਤਿਹਾਸ ਕੀ ਹੈ ਤੇ ਹੋਰ ਇੱਥੇ ਸੇਵਾਵਾਂ ਕੌਣ ਨਿਭਾ ਰਹੇ ਨੇ, ਹੋਰ ਇਹ ਗੁਰੂ ਘਰ ਦੀਆਂ ਕਿਵੇਂ ਕਿਵੇਂ ਗੱਲਾਂ ਬਾਤਾਂ ਚੱਲਦੀਆਂ ਨੇ, ਕਿਵੇਂ ਸੇਵਾ ਕਰਦੇ ਆ, ਕਿਵੇਂ ਗੁਰਸਿੱਖੀ ਨਾਲ ਗੁਰੂ ਬੱਚਿਆਂ ਨੂੰ ਜੋੜਦੇ ਆ। ਜਾਣਾਂਗੇ ਇੱਥੇ ਦੇ ਸਿੰਘਾਂ ਨਾਲ, ਸਿੰਘਾਂ ਤੋਂ ਮਿਲਦੇ ਆ। ਖਾਲਸਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਚੜ੍ਹਦੀ ਕਲਾ ਸਾਰੇ?
ਕਿਰਪਾ ਮਹਾਰਾਜ ਦੀ, ਆਨੰਦ ਹੈ ਜੀ, ਆਪ ਜੀ ਦੱਸੋ।
ਆਨੰਦ ਹੋ?
ਕਿਰਪਾ।
ਬਾਬਾ ਜੀ, ਜਿਹੜੇ ਆਪਾਂ ਗੁਰੂ ਘਰ ਖੜੇ ਆ, ਇਸ ਗੁਰੂ ਘਰ ਦਾ ਨਾਮ ਤੇ ਇਤਿਹਾਸ ਕੀ ਆ, ਤੁਸੀਂ ਦੱਸੋ ਉਹਦੇ ਮੌਕੇ।
ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਸੋਮਾਸਰ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਟਿੱਬਾ ਹੈ ਜੀ।
ਹਾਂਜੀ।
ਇੱਥੋਂ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ, ਉਸ ਤੋਂ ਬਾਅਦ ਕਲਗੀਧਰ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੇ ਮਾਛੀਵਾੜਾ ਸਾਹਿਬ ਗੁਰਦੁਆਰਾ ਚਰਨ ਕਮਲ ਵਿਖੇ ਉੱਥੋਂ ਪੜਾਅ ਕਰਦੇ ਹੋਏ ਸਤਿਗੁਰੂ ਜੀ ਕਟਾਣਾ ਸਾਹਿਬ ਦੀ ਧਰਤੀ ਤੇ ਆਏ, ਜੋ ਆਪਣੇ ਨਗਰ ਲਾਗੀ ਹੈ। ਤੇ ਉਸ ਤੋਂ ਬਾਅਦ ਕਲਗੀਧਰ ਸੱਚੇ ਪਾਤਸ਼ਾਹ ਜੀ ਕਟਾਣਾ ਸਾਹਿਬ ਦੀ ਨਗਰ ਦੀ ਧਰਤੀ ਤੋਂ ਚਰਨ ਪਾਉਂਦੇ ਹੋਏ ਸਾਹਨੇਵਾਲ ਨਗਰ ਗੁਰਦੁਆਰਾ ਰੇਰੂ ਸਾਹਿਬ ਵਿਖੇ ਚਰਨ ਪਾਏ ਪਾਤਸ਼ਾਹ ਜੀਆਂ ਨੇ। ਉਸ ਤੋਂ ਬਾਅਦ ਰੇਰੂ ਸਾਹਿਬ ਤੋਂ ਚਾਲਾ ਪਾ ਕੇ ਸਤਿਗੁਰੂ ਜੀਆਂ ਨੇ ਟਿੱਬੇ ਦੀ ਨਗਰ ਦੀ ਧਰਤੀ ਨੂੰ ਭਾਗ ਲਾਏ ਤੇ ਸੱਚੇ ਪਾਤਸ਼ਾਹ ਜੀ ਨੇ ਇੱਥੋਂ ਜਲ ਦੀ ਮੰਗ ਕੀਤੀ ਤੇ ਜਲ ਦੀ ਘਾਟ ਹੋਣ ਕਰਕੇ ਸਤਿਗੁਰੂ ਜੀਆਂ ਨੂੰ ਉਹ ਸਿੰਘ ਨਾ ਜਲ ਛਕਾ ਸਕਿਆ ਅਤੇ ਪਾਤਸ਼ਾਹ ਜੀਆਂ ਨੇ ਦੱਸਣਾ ਕੀਤਾ ਸਤਿਗੁਰੂ ਜੀਆਂ ਨੂੰ ਵੀ ਪਾਤਸ਼ਾਹ ਜੀਓ, ਇੱਥੇ ਜਲ ਦੀ ਬੜੀ ਘਾਟ ਹੈ। ਤੇ ਜਲ ਦੀ ਘਾਟ ਨੂੰ ਇੱਥੇ ਸਾਰੇ ਆਲੇ ਦੁਆਲੇ ਟਿੱਬੇ ਸੀਗੇ ਮਿੱਟੀ ਦੇ ਵੱਡੇ ਵੱਡੇ, ਤੇ ਜਲ ਦੀ ਬੜੀ ਘਾਟ ਸੀ। ਤੇ ਸਤਿਗੁਰੂ ਜੀਆਂ ਨੇ ਜਦੋਂ ਬੇਨਤੀ ਕੀਤੀ ਤੇ ਜਲ ਨਾ ਛਕਾ ਸਕਿਆ ਘਾਟ ਹੋਣ ਕਰਕੇ, ਤੇ ਕਲਗੀਧਰ ਸੱਚੇ ਪਾਤਸ਼ਾਹ ਜੀਆਂ ਨੇ ਤੀਰ ਦੀ ਨੋਕ ਦੇ ਨਾਲ ਇੱਥੇ ਜਲ ਦਾ ਸੋਮਾ ਪ੍ਰਗਟ ਕਰ ਦਿੱਤਾ। ਉਹ ਜਿਹੜੀ ਘਾਟ ਸੀ ਜਲ ਦੀ ਪੂਰੀ ਕੀਤੀ ਹੈ। ਇੱਥੇ ਅੱਜ ਵੀ ਉਹ ਜੋ ਸੋਮਾ ਹੈ ਜਲ ਦਾ ਸਤਿਗੁਰੂ ਜੀਆਂ ਨੇ ਪ੍ਰਗਟ ਕੀਤਾ ਸੀ ਤੀਰ ਦੀ ਨੋਕ ਦੇ ਨਾਲ, ਉਹ ਅੱਜ ਵੀ ਇੱਥੇ ਪ੍ਰਗਟ ਹੈ। ਅੱਜ ਵੀ ਅਸੀਂ ਉਸ ਸੋਮੇ ਦੇ ਦਰਸ਼ਨ ਕਰ ਸਕਦੇ ਹਾਂ। ਉਸੇ ਤਰ੍ਹਾਂ ਬਾਕੀ ਆਲੇ ਦੀ ਦੁਆਲੇ ਜਿੰਨੇ ਵੀ ਧਰਤੀ ਉੱਥੇ ਪਾਣੀ ਦਾ ਲੈਵਲ ਹੈ ਜਿਹੜਾ ਬਹੁਤ ਨੀਵਾਂ ਹੈ।
ਅੱਛਾ ਜੀ।
ਤੇ ਜਿੱਥੇ ਸਤਿਗੁਰੂ ਜੀਆਂ ਨੇ ਚਰਨ ਪਾਏ ਸੀ, ਉਹ ਤੀਰ ਦੀ ਨੋਕ ਦੇ ਨਾਲ ਜੋ ਜਲ ਦਾ ਸੋਮਾ ਪ੍ਰਗਟ ਕੀਤਾ ਸੀ, ਉਹਦਾ ਲੈਵਲ ਅੱਜ ਵੀ ਬੜਾ ਉੱਚਾ ਹੈ। ਅਸੀਂ ਦਰਸ਼ਨ ਵੀ ਕਰ ਸਕਦੇ ਹਾਂ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਆਪਣੇ ਦੁੱਖ ਦਰਦ ਸਤਿਗੁਰੂ ਜੀਆਂ ਦੇ ਅੱਗੇ ਅਰਦਾਸ ਬੇਨਤੀ ਕਰਦੀਆਂ ਨੇ ਤੇ ਸਤਿਗੁਰੂ ਜੀ ਉਹਨਾਂ ਦੇ ਦੁੱਖਾਂ ਦਰਦਾਂ ਦੀ ਜਿਹੜੀ ਦਵਾ ਹੈ ਉਹ ਦਿੰਦੇ ਨੇ। ਪਾਤਸ਼ਾਹ ਜੀ ਹਰ ਮਨੋਕਾਮਨਾ ਸਤਿਗੁਰੂ ਜੀ ਇੱਥੋਂ ਪੂਰੀਆਂ ਕਰਦੇ ਨੇ, ਜੇ ਕੋਈ ਸ਼ਰਧਾ ਦੇ ਨਾਲ ਭਰੋਸਾ ਲੈ ਕੇ ਆਵੇ ਸੱਚੇ ਪਾਤਸ਼ਾਹ ਜੀ ਦੇ ਦਰ ਤੇ।
ਜਿਹੜੀ ਤੁਸੀਂ ਜਲ ਦੀ ਗੱਲ ਕੀਤੀ ਹੈ ਕਿ ਜਲ ਸੋਮਾ ਅੱਜ ਵੀ ਹੈ, ਉਹ ਲਗਭਗ ਕਿੰਨੇ ਫੁੱਟ ਤੇ ਹੋਵੇਗਾ?
ਉਹ ਤਕਰੀਬਨ ਜੀ 8-10 ਫੁੱਟ ਤੇ ਹੀ ਹੈ।
8-10 ਫੁੱਟ ਤੇ।
ਹਾਂਜੀ।
ਜੇ ਆਪਾਂ ਦੇਖੀਏ ਇਸ ਧਰਤੀ ਦਾ ਪਾਣੀ ਤਾਂ ਕਾਫੀ ਨੀਵਾਂ ਹੋਵੇਗਾ।
ਬਹੁਤ ਨੀਵਾਂ ਹੈ ਜੀ। 200-200 ਫੁੱਟ ਤੇ ਬੋਰ ਕੀਤੇ ਹੋਏ ਨੇ ਆਲੇ ਦੁਆਲੇ ਦੀ ਧਰਤੀ ਤੇ ਸਾਰੇ ਕਿਤੇ ਪਿੰਡਾਂ ਦੇ ਵਿੱਚ, ਪਰ ਉਹ ਬੜਾ ਉੱਚਾ ਹੈ ਜਲ ਦਾ ਸੋਮਾ ਹੈ ਜਿਹੜਾ ਹੈ।
ਤੇ ਉਹ ਜਲ ਆਏ ਛਕਾਇਆ ਜਾਂਦਾ ਲੋਕਾਂ ਨੂੰ ਕਿ?
ਹਾਂਜੀ ਜੀ, ਉਹ ਜਲ ਛਕਾਇਆ ਜਾਂਦਾ ਵਾ, ਦਰਸ਼ਨ ਕਰ ਸਕਦੇ ਹੋ ਆਪ ਜੀ।
ਤੇ ਉਹ ਜਲ ਕਦੇ ਘਟਦਾ ਵੀ ਨਹੀਂ?
ਨਹੀਂ, ਬਿਲਕੁਲ ਨਹੀਂ ਜੀ। ਉਸੇ ਤਰ੍ਹਾਂ ਹੀ ਉਹ ਜੋ ਜਿਸ ਤਰ੍ਹਾਂ ਮਹਾਰਾਜ ਜੀ ਨੇ ਪ੍ਰਤੱਖ ਕੀਤਾ ਸੀ, ਉਸੇ ਤਰ੍ਹਾਂ ਹੀ ਅੱਜ ਵੀ ਮੌਜੂਦ ਹੈ ਉਹ ਸੋਮਾ।
ਅੱਜ ਮੌਜੂਦ ਹੈ ਜੀ।
ਜੀ।
ਠੀਕ ਹੈ, ਇਹ ਗੁਰੂ ਘਰ ਦਾ ਇਤਿਹਾਸ ਹੋ ਗਿਆ। ਤੇ ਇਹ ਗੁਰਦੁਆਰੇ ਦੀ ਸੇਵਾ ਸੰਭਾਲ ਅੱਜ ਕੱਲ੍ਹ ਕਿੰਨਾ ਕੋਲੇ ਆ, ਕੌਣ ਸੇਵਾ ਸੰਭਾਲ ਕਰ ਰਿਹਾ?
ਇਹ ਜੀ ਆਪਣੇ ਸੰਪਰਦਾ ਕਾਰ ਸੇਵਾ ਹਜੂਰ ਸਾਹਿਬ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਇੱਥੋਂ ਦੇ ਜਥੇਦਾਰ ਬਾਬਾ ਮੇਜਰ ਸਿੰਘ ਜੀ, ਉਹ ਅੱਜ ਕੱਲ੍ਹ ਇੱਥੇ ਸੇਵਾ ਨਿਭਾ ਰਹੇ ਨੇ ਸਤਿਗੁਰੂ।
ਉਹ ਸੇਵਾ ਨਿਭਾ ਰਹੇ ਨੇ ਤੇ ਬਾਬਾ ਜੀ, ਤੁਸੀਂ ਇੱਥੇ ਕੀ ਸੇਵਾ ਨਿਭਾ ਰਹੇ ਹੋ?
ਜੀ। ਮੈਂ ਜੀ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ, ਮੀਤ ਗ੍ਰੰਥੀ ਸਿੰਘ ਦੀ।
ਮੀਤ ਗ੍ਰੰਥੀ
ਅਤੇ ਬਾਬਾ ਗੁਰਮੀਤ ਸਿੰਘ ਜੀ ਜੋ ਇੱਥੇ ਦੇ ਹੈੱਡ ਗ੍ਰੰਥੀ ਨੇ ਤੇ ਉਹਨਾਂ ਦੇ ਨਾਲ ਮੈਂ ਸੇਵਾ ਕਰਵਾ ਰਿਹਾ।
ਸੇਵਾ ਕਰਵਾ ਰਹੇ ਹੋ ਤੇ ਬਾਬਾ ਜੀ, ਜਿਵੇਂ ਗੁਰੂ ਘਰ ਹੁੰਦੇ ਆ, ਗੁਰੂ ਘਰ ਸਿੱਖਾਂ ਦੇ ਬੱਚਿਆਂ ਨੂੰ ਆਪਾਂ ਜੋ ਸਿੱਖੀ ਨਾਲ ਬੱਚਿਆਂ ਨੂੰ ਜੋੜਦੇ ਆ, ਇਹ ਗੁਰੂ ਘਰ ਦੇ ਕੀ ਕੀ ਉਪਰਾਲੇ ਆ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ?
ਜੀ। ਇਹਦੇ ਲਈ ਵੀ ਸਤਿਗੁਰੂ ਜੀ ਦੀ ਅਪਾਰ ਕਿਰਪਾ ਰਹਿਮਤ ਸਦਕਾ ਜੋ ਇੱਥੇ ਦੇ ਜਥੇਦਾਰ ਬਾਬਾ ਮੇਜਰ ਸਿੰਘ ਜੀ ਨੇ, ਉਹ ਬੱਚਿਆਂ ਦੇ ਸਿੱਖੀ ਸਿਧਾਂਤਾਂ ਦੇ ਨਾਲ ਜੋੜਨ ਵਾਸਤੇ ਉਹਨਾਂ ਨੇ ਉਪਰਾਲਾ ਕੀਤਾ ਹੋਇਆ। ਇੱਥੇ ਸੰਥਿਆ ਕਰਵਾਈ ਜਾਂਦੀ ਹੈ ਸਿੰਘਾਂ ਨੂੰ, ਬੱਚਿਆਂ ਨੂੰ ਕਥਾ ਕੀਰਤਨ ਸਿਖਾਇਆ ਜਾਂਦਾ ਵਾ। ਹੋਰ ਵੀ ਬੜੇ ਉਪਰਾਲੇ, ਗੱਤਕੇ ਦੀ ਸੇਵਾ ਜੇ ਕਿਸੇ ਨੇ ਸਿੱਖਣੀ ਹੋਵੇ ਉਹ ਵੀ ਆ ਸਕਦਾ ਵਾ ਇੱਥੇ। ਜਾਣੀ ਦੀ ਜਿਹੜੇ ਸਿੱਖੀ ਸਿਧਾਂਤਾਂ ਦੇ ਨਾਲ ਜੋੜਨ ਵਾਲੇ ਨੇ, ਉਹ ਸਾਰੇ ਉਪਰਾਲੇ ਇੱਥੇ ਕੀਤੇ ਜਾਂਦੇ ਨੇ।
ਤੇ ਗੱਤਕਾ ਵੀ ਸਿਖਾਇਆ ਜਾਂਦਾ ਤੇ ਕੀਰਤਨ ਸੰਥਿਆ ਵਗੈਰਾ ਵੀ ਦਿੱਤੀ ਜਾਂਦੀ ਸਭ।
ਬਿਲਕੁਲ ਜੀ।
ਤੇ ਇਹ ਮਾੜਾ ਸਿੰਘਾਂ ਦਾ ਪਰਿਚੈ ਕਰਾ ਦਿਓ ਕਿ ਕਿਹੜੇ ਕਿਹੜੇ ਸਿੰਘ ਦਾ ਕੀ ਕੀ ਨਾਮ ਆ ਜਿਹੜੇ ਖੜੇ ਆ, ਆਪਾਂ ਮਾੜਾ ਦੱਸ ਦਿਓ ਉਹਨਾਂ ਬਾਰੇ।
ਇਹ ਭਾਈ ਬਲਵਿੰਦਰ ਸਿੰਘ ਜੀ, ਭਾਈ ਅਮਨਿੰਦਰ ਸਿੰਘ ਜੀ ਬਿੱਟੂ।
ਹਾਂਜੀ।
ਇਹ ਭਾਈ ਸਾਹਿਬ ਜੀ ਕਥਾ ਸਿਖਾਉਂਦੇ ਨੇ ਬੱਚਿਆਂ ਨੂੰ ਜੀ।
ਅੱਛਾ, ਕਥਾ ਵਾਚਕ ਨੇ ਜੀ ਇਹ।
ਇਹ ਭਾਈ ਅਰਜਨ ਸਿੰਘ ਜੀ ਨੇ ਜੀ, ਇਹ ਬੱਚਿਆਂ ਨੂੰ ਸੰਥਿਆ ਕਰਵਾਉਂਦੇ ਨੇ।
ਅੱਛਾ ਜੀ।
ਤੇ ਭਾਈ ਹਰਸ਼ਦੀਪ ਸਿੰਘ ਜੀ ਇੱਥੇ ਤਬਲੇ ਦੀ ਸੇਵਾ ਵੀ ਕਰਦੇ ਨੇ। ਤੇ ਭਾਈ ਸਾਹਿਬ ਜੀ ਸਾਡੇ ਗੇਟ ਤੇ ਪਹਿਰੇਦਾਰ ਦੀ ਸੇਵਾ ਕਰਦੇ ਨੇ ਜੀ। ਹਾਂਜੀ।
ਇਹ ਸਨ ਬਾਬਾ ਜੀ ਨੇ ਆਪਾਂ ਨੂੰ ਜਥੇ ਸੇਵਾਦਾਰਾਂ ਨੇ ਇਤਿਹਾਸ ਦੱਸਿਆ, ਮੀਤ ਗ੍ਰੰਥੀ ਸਿੰਘ ਜੀ ਸੀਗੇ ਗੁਰਪ੍ਰੀਤ ਸਿੰਘ ਜੀ। ਤੇ ਤੁਹਾਨੂੰ ਫੇਰ ਆਪਾਂ ਹੋਰ ਕਿਸੇ ਵੀਡੀਓ 'ਚ ਮਿਲਦੇ ਹਾਂ। ਤੁਹਾਡਾ inderpalsingh pamali। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।